पंजाब के कांग्रेस के नेता कहते हैं कि बिहार के लोगों को पंजाब में बहिष्कार करना चाहिए ये कांग्रेस वाले नेता बोल रहे हैं और आरजेडी पंजाब में घर खरीद के देना चाहिए न ही पंजाब में बिहारियों को कोई अधिकार देना चाहिए हूं मेरी तर्क सुनो एक प्राइम मिनिस्टर साहब ने मोदी साहब ने एक क्या, कि उनका बहिष्कार कर रहे हैं मतलब बॉयकॉट असि पंजाब कभी भी किसी ਆ ਗੈਰ ਪੰਜਾਬੀ ਦਾ ਕੋਈ ਬੋਇਕਾਟ ਨਹੀਂ ਕੀਤਾ ਸਾਡੇ ਵੱਲੋਂ ਚੀਜ਼ ਸਦਕੇ ਪੰਜਾਬ ਦੇ ਵਿੱਚ ਆਉਣ ਉਹ ਕੰਮ ਕਰਨ ਪੈਸੇ ਕਮਾਉਣ ਆਪਣੇ ਪਰਿਵਾਰ ਪਾਲਣ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਅੱਜ ਦੇ ਨਹੀਂ ਆ ਰਹੇ ਕਈ ਦਹਾਕਿਆਂ ਤੋਂ ਆ ਰਹੇ ਨੇ ਦੂਸਰੀ ਗੱਲ ਕਿ ਮੈਂ ਕਦੀ ਕਿਸੇ ਨਾ ਮੈਂ ਬਿਹਾਰ ਦਾ ਨਾਮ ਲਿਆ ਨਾ ਮੈਂ ਯੂਪੀ ਦਾ ਨਾਮ ਲਿਆ ਮੈਂ ਹਮੇਸ਼ਾ ਸ਼ਬਦ ਵਰਤਿਆ ਗੈਰ ਪੰਜਾਬੀ ਹੁਣ ਆਜੋ ਤਰਕ ਕੀ ਹੈ ਤਰਕ ਇਹ ਆ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਬਹੁਤ ਸ਼ੋਰ ਮਚਾ ਰਿਹਾ ਕਿ ਮੈਂ ਪਿਛਲੇ 2 ਸਾਲਾਂ ਵਿੱਚ 40000 ਨੌਕਰੀ ਦਿੱਤੀ ਸਰਕਾਰੀ ਜਦੋਂ ਅਸੀਂ ਸਾਰਾ ਡਾਟਾ ਕਢਾਉਨੇ ਆ ਤਾਂ ਉਹ ਨੌਕਰੀਆਂ ਜ਼ਿਆਦਾ ਚਲੇ ਗਈਆਂ ਨੇ ਰਾਜਸਥਾਨ ਹਰਿਆਣਾ ਔਰ ਦਿੱਲੀ ਨੂੰ ਔਰ ਮੈਂ ਪਿੰਡਾਂ ਦੇ ਵਿੱਚ 300 ਪਿੰਡ ਤੋਂ ਜ਼ਿਆਦਾ ਕਵਰ ਕਰ ਚੁੱਕਾ ਮੈਂ 300 ਪਿੰਡਾਂ ਵਿੱਚ ਆ ਕੇ ਬਕਾਇਦਾ ਹਰ ਪਿੰਡ 'ਚ ਸੱਤ ਵਿੱਚ ਪੁੱਛਦਾ ਕਿ ਕੀ ਤੁਹਾਡੇ ਵੱਲੋਂ ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੌਕਰੀਆਂ ਤੁਹਾਡੇ ਪਿੰਡਾਂ ਵਿੱਚ ਮਿਲੀਆਂ ਨੇ ਕੋ ਐ ਹੱਥ ਵਾਰਦੀਆਂ ਔਰਤਾਂ ਔਰ ਬੰਦੇ ਕੋਈ ਨੌਕਰੀ ਨਹੀਂ ਮਿਲੀ ਔਰ ਇਸ ਕਰਕੇ ਨਹੀਂ ਮਿਲਦੀ ਨੌਕਰੀ ਕਿਉਂਕਿ ਸਾਡੇ ਕੋਲ ਕੋਈ ਡੋਮਿਸਾਈਲ ਦਾ ਲੋਅ ਹੀ ਨਹੀਂ ਹੈ ਆ ਆਪਣੇ ਲੱਗੇ ਗਵਾਂਡੀ ਸੂਬਾ ਹੈ ਹਿਮਾਚਲ ਪ੍ਰਦੇਸ਼ ਉਹਦਾ ਤੁਸੀਂ ਲੋਅ ਕੱਢ ਲਓ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 52 ਸਾਲ ਪਹਿਲਾਂ ਉਥੋਂ ਦੇ ਚੀਫ ਮਿਨਿਸਟਰ ਡਾਕਟਰ ਬਾਇਸ ਫਰਮਾਨ ਨੇ ਇਹ ਲੋਅ ਇਹ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਕਹਿ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਹਾਂ ਆਹ ਸ਼ਰਤਾਂ ਪੂਰੀਆਂ ਕਰੋ ਸਾਰੇ ਕੰਡੀਸ਼ਨਸ ਤੇ ਫਿਰ ਤੁਸੀਂ ਸਾਡੇ ਕੋਟਰ ਵੀ ਬਣ ਸਕਦੇ ਹੋ ਨੌਕਰੀ ਵੀ ਲੈ ਸਕਦੇ ਬਿਲਕੁਲ ਉਹੀ ਮੈਂ ਕਹਿ ਰਿਹਾ ਇੱਥੇ ਪੰਜਾਬ ਚ ਇਸ ਨੂੰ ਕਈ ਅਖਬਾਰਾਂ ਨੇ ਸਿਲੈਕਟਿਵਲੀ ਮੀਡੀਆ ਨੇ ਖੈਰਾ ਨੇ ਯੂਪੀ ਬਿਹਾਰ ਕੋ ਬੋਲਾ ਕਿ ਇਹ ਕਬਜ਼ਾ ਕਰ ਰਹੇ ਮੈਂ ਕਦੀ ਨਹੀਂ ਕਿਹਾ ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਹੋਂਦ ਸਾਡੀ ਭਾਸ਼ਾ ਪੰਜਾਬੀਅਤ ਇਸ ਨੂੰ ਬਚਾਉਣ ਦੀ ਗੱਲ ਕਰ ਰਿਹਾ ਕਿਉਂਕਿ ਸਾਡੇ ਕੋਲ ਤਾਂ ਇੱਕ ਹੀ ਸਟੇਟ ਹੈ ਪੰਜਾਬੀ ਸਪੀਕਿੰਗ ਸਾਡੇ ਕੋਲ ਤਾਂ ਹੋਰ ਕੋਈ ਸਟੇਟ ਹੀ ਨਹੀਂ ਇੰਡੀਆ ਦੇ ਵਿੱਚ ਇਸ ਕਰਕੇ ਇੱਕ ਤਾਂ ਮੇਰੀ ਇਹ ਤਰਕ ਹਾਂ ਦੂਸਰਾ ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰੀਆਂ ਨੂੰ 扑ੜਕਾ ਰਹੇ ਨੇ ਪਰ ਇਹ ਨਹੀਂ ਦੱਸਦੇ ਕਿ ਉਹਨਾਂ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹੀ ਕਾਨੂੰਨ ਆ ਕਿ ਕੋਈ ਵੀ ਗੈਰ ਗੁਜਰਾਤੀ ਉੱਥੇ ਨੌਕਰੀ ਨਹੀਂ ਕਰ ਸਕਦਾ ਕੋਈ ਵੀ ਗੈਰ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ ਕੋਈ ਵੀ ਗੈਰ ਗੁਜਰਾਤੀ ਉੱਥੇ ਵੋਟਰ ਨਹੀਂ ਬਣ ਸਕਦਾ ਔਰ ਹੁਣ ਰੀਸੈਂਟਲੀ ਬੀਜੇਪੀ ਦਾ ਹੀ ਰਾਜ ਹੈ ਉੱਤਰਾਖੰਡ ਦੇ ਵਿੱਚ ਉਹਨਾਂ ਨੇ ਉੱਤਰਾਖੰਡ ਚ ਵੀ ਇਹ ਲਾ ਪਾਸ ਕਰਤਾ ਕਿ ਕੋਈ ਵੀ ਗੈਰ ਉਤਰਾਖੰਡੀ ਬਿਨਾ ਸ਼ਰਤਾਂ ਪੂਰੀਆਂ ਕੀਤੇ ਉਹ ਨਾਗਰਿਕ ਨਹੀਂ ਬਣ ਸਕਦਾ ਉੱਥੋਂ ਦਾ ਔਰ ਦੂਸਰੀ ਗੱਲ ਇਹੀ ਗੱਲ ਅਸੀਂ ਕਹਿ ਰਹੇ ਆ ਕਿ ਜੀ ਸਤ ਕੇ ਆਓ ਪੰਜਾਬ ਜੇ ਤੁਸੀਂ ਵਸਣਾ ਚਾਹੁੰਦੇ ਹੋ ਆ ਸਾਡੀਆਂ ਸ਼ਰਤਾਂ ਪੂਰੀਆਂ ਕਰ ਦਿਓ ਜੋ ਇਹ ਬਿੱਲ ਜਿਹੜਾ ਕਿ ਮੈਂ ਪੇਸ਼ ਕੀਤਾ ਹੋਇਆ ਕੁਲਤਾਰ ਸੰਧਵਾਦੀ ਕਚਹਿਰੀ ਵਿੱਚ 2023 ਜਨਵਰੀ ਦਾ ਉਹਨਾਂ ਦੇ ਟੇਬਲ ਤੇ ਪਿਆ ਨਾ ਉਹਨੂੰ ਰਿਜੈਕਟ ਕੀਤਾ ਨਾ ਉਹਨੂੰ ਪਾਸ ਕੀਤਾ ਪਰ ਪਾਸ ਇਸ ਲਈ ਨਹੀਂ ਕਰਦੇ ਕਿਉਂਕਿ ਕੇជ្រੀਵਾਲ ਤੇ ਰਗਵ ਚੱਡਾ ਪਾਸ ਨਹੀਂ ਕਰਨ ਦਿੰਦੇ ਸੰਦੀਪ ਪਾਠਕ ਤਰਜੇ ਕਿਸਲੀ ਨਹੀਂ ਕਰਦੇ ਕਿ ਪੰਜਾਬ ਦੇ ਲੋਕੀ ਕਹਿਣਗੇ ਕਿ ਤੁਸੀਂ ਇੱਕ ਪੰਜਾਬ ਪੱਖੀ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਦੂਸਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਨਾ ਤੁਸੀਂ ਬਿਹਾਰ ਵਿੱਚ ਜਾ ਕੇ ਤਾਂ ਬਿਹਾਰੀਆਂ ਨੂੰ ਨਫ਼ਰਤ ਦੀ ਭਾਵਨਾ ਦੇ ਬਿਆਨ ਦੇ ਰਹੇ ਹੋ ਪਹਿਲਾਂ ਆਪਣੇ ਸਟੇਟ ਦਾ ਦੱਸੋ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ 19 ਦੇ 1960 ਦੇ ਦਹਾਕੇ 'ਚ ਪੰਜਾਬ ਦੇ ਸਿੱਖਾਂ ਨੂੰ ਕਿਸਾਨਾਂ ਨੂੰ ਆਵਾਜ਼ ਲਾਈ ਕਿ ਸਾਡੇ ਕੋਲ કચ્છ ਦਾ ਇਲਾਕਾ ਗੁਜਰਾਤ ਵਿੱਚ ਉਹ ਜੰਗਲ ਨੇ ਉਹਦੇ ਚ ਉਸ ਨੂੰ ਤੁਸੀਂ ਆਣ ਕੇ ਉਹ ਉਹ ਵਿਰਾਨ ਪਿਆਵਾ ਉਸ ਨੂੰ ਆਬਾਦ ਕਰੋ ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ ਕੱਚ ਦੇ ਇਲਾਕੇ ਵਿੱਚ ਉਹਨਾਂ ਨੇ ਕਈ ਦਹਾਕੇ ਲਾ ਕੇ ਬਹੁਤ ਉਸ ਜ਼ਮੀਨ ਨੂੰ ਆਬਾਦ ਕੀਤਾ ਖੇਤੀਬਾੜੀ ਜੋ ਕੀਤਾ ਔਰ ਅੱਜ ਤੋਂ 3 ਸਾਲ ਪਹਿਲਾਂ ਇੱਕ ਹੁਕਮ ਦੇ ਨਾਲ ਉਹਨਾਂ ਦੀ ਮਾਲਕੀ ਜਿਹੜੀ ਸੀ ਗੁਜਰਾਤ ਬੀਜੇਪੀ ਦੀ ਸਰਕਾਰ ਨੇ ਰੱਦ ਕਰ ਦਿੱਤੀ ਤੁਹਾਨੂੰ ਸਭ ਨੂੰ ਪਤਾ ਵਾ ਔਰ ਉਹਨਾਂ ਨੇ ਅਪਰੋਚ ਕੀਤਾ ਗੁਜਰਾਤ ਹਾਈ ਕੋਰਟ ਹਾਈ ਕੋਰਟ ਨੇ ਉਹਨਾਂ ਦੀ ਮਾਲਕੀ ਰਿਸਟੋਰ ਕਰਤੀ ਬੀਜੇਪੀ ਨੇ ਉਸ ਹੁਕਮ ਦੇ ਖਿਲਾਫ ਐਸਐਲਪੀ ਪਾ ਕੇ ਸੁਪਰੀਮ ਕੋਰਟ ਵਿੱਚ ਫਿਰ ਉਹਨੂੰ ਚੁਣੌਤੀ ਦਿੱਤੀ ਕਿ ਇਹ ਇੱਥੇ ਨਹੀਂ ਰਹਿ ਸਕਦੇ ਉਹ ਹਲੇ ਕੇਸ ਪੈਂਡਿੰਗ ਹੈ ਸੁਪਰੀਮ ਕੋਰਟ ਪਤਾ ਨਹੀਂ ਕੀ ਫੈਸਲਾ ਆਵੇਗਾ ਤੇ ਪ੍ਰਧਾਨ ਮੰਤਰੀ ਸਾਹਿਬ ਇਹ ਕਿਉਂ ਨਹੀਂ ਦੱਸਦੀ ਬੀਜੇਪੀ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਸਿੱਖਾਂ ਨੂੰ ਗੁਜਰਾਤ ਚੋਂ ਕੱਢ ਰਹੇ ਹੋ ਉਹਨਾਂ ਦੀ ਮਲਕੀਅਤ ਖਤਮ ਕਰਤੀ ਜਿਹੜਾ ਉਹਨਾਂ ਨੇ 1960 ਵਿੱਚ ਕੱਚ ਦੇ ਇਲਾਕੇ ਵਿੱਚ ਆਣ ਕੇ ਜ਼ਮੀਨਾਂ ਆਬਾਦ ਕਰਕੇ ਕਿੱਤੇ ਜੋਗ ਬਣਾਈਆਂ ਸਾਰੀਆਂ ਜ਼ਿੰਦਗੀਆਂ ਲਾ ਦਿੱਤੀਆਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਬਸ ਇਹ ਸ਼ੋਰ ਮਚਾਈ ਜਾਂਦੇ ਨੇ ਸਾਨੂੰ ਹਰ ਵਾਰ ਪੰਜਾਬ ਨੂੰ ਇਸੇ ਨਿਸ਼ਾਨੇ ਤੇ ਲੈਂਦੇ ਨੇ ਸਾਨੂੰ ਇੱਕ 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 ਕਿਸਮ ਦਾ ਇਲੇਨੇਟ ਕਰਦੇ ਨੇ ਕਿ ਅਸੀਂ ਸ਼ਾਇਦ ਭਾਰਤ ਦੇ ਦੁਖੀ ਆ ਨਹੀਂ ਮੇਰੇ ਵੀਰੋ ਭੈਣੋ ਭਰਾਓ ਮੈਂ ਫਿਰ ਰੀਟ੍ਰੀਟ ਕਰ ਦਿੰਦਾ ਕਿ ਮੈਂ ਜਿਹੜੀ ਗੱਲ ਪ੍ਰੋਪਗੇਟ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਦੀਆਂ ਨੌਕਰੀਆਂ ਹਰਿਆਣਾ ਰਾਜਸਥਾਨ ਔਰ ਦਿੱਲੀ ਲੈ ਕੇ ਜਾ ਰਿਹਾ ਆਵਾ ਪਈਓ ਪਿੰਡਾਂ ਵਿੱਚ ਕੋਈ ਨੌਕਰੀ ਸਭੂਟ ਔਰ ਮੈਂ ਭਗਵੰਤਪਾਲ ਨੂੰ ਕਹਿਣਾ ਚਾਹੋਨਾ ਕਿ ਐਂ ਕਰ ਇਲੈਕਸ਼ਨ ਦੇ ਚੱਲਦੇ ਦੌਰਾਨ ਇੱਕ ਵਾਈਟ ਪੇਪਰ ਜਾਰੀ ਕਰ ਕਿ ਸੰਗਰੂਰ ਲੋਕ ਸਭਾ ਦੇ ਲੋਕਾਂ ਨੂੰ ਇਹਨਾਂ ਤੇਰੀਆਂ ਸਰਕਾਰੀ ਨੌਕਰੀਆਂ ਵਿੱਚੋਂ ਕਿੰਨੀਆਂ ਆਈਆਂ ਨੇ ਪਿੰਡ ਵਾਈਜ਼ ਐਡਰੈਸ ਵਾਈਜ਼ ਤੇ ਕਿਹੜਾ ਡਿਪਾਰਟਮੈਂਟ ਆ ਆਪੇ ਪਤਾ ਲੱਗ ਜਾਊਗਾ ਔਰ ਦੂਸਰਾ ਭਗਵੰਤ ਨੇ ਇੱਕ ਬੜਾ ਵੇਤੁਕਾ ਬਿਆਨ ਦਿੱਤਾ ਕਿ ਖੈਰਾ ਐਵੇਂ ਹੀ ਬੋਲੀ ਜਾਂਦਾ ਖੈਰਾ ਐਵੇਂ ਹੀ ਕਰੀ ਜਾਂਦਾ ਤੇ ਸਾਡੇ ਵੀ ਲੋਕ ਕੈਨੇਡਾ ਅਮਰੀਕਾ ਜਾਂਦੇ ਨੇ ਭਈ ਕੈਨੇਡਾ ਅਮਰੀਕਾ ਕੋਈ ਸ਼ਰਤਾਂ ਤੋਂ ਬਿਗੈਰ ਜਾਣ ਦਿੰਦਾ ਤੁਹਾਨੂੰ ਉੱਥੋਂ ਦਾ ਸਿਟੀਜ਼ਨ ਸਭ ਤੋਂ ਪਹਿਲਾਂ ਤਾਂ ਸ਼ਰਤ ਇਹ ਕਿ ਪਾਸਪੋਰਟ ਚਾਹੀਦਾ ਵੀਜ਼ਾ ਚਾਹੀਦਾ ਅਗਰ ਤੁਸੀਂ ਕੈਨੇਡਾ ਦੇ ਪੀਆਰ ਅਪਲਾਈ ਕਰਦੇ ਆ 3-4 ਸਾਲ 5 ਸਾਲ ਬਾਅਦ ਤੁਹਾਨੂੰ ਪੀਆਰ ਮਿਲਦੀ ਸ਼ਰਤਾ ਪੂਰੀਆਂ ਕਰਨੀਆਂ ਪੈਂਦੀਆਂ 15 ਤੋਂ 25 ਲੱਖ ਰੁਪਏ ਖਰਚਣਾ ਪੈਂਦਾ that is exactly what we are saying ਕਿ ਪਲੀਜ਼ ਪੰਜਾਬ ਚ ਗੈਰ ਪੰਜਾਬੀ ਆਓ ਦਬ ਕੇ ਆਓ ਔਰ ਇੱਥੇ ਤੁਸੀਂ ਆਪਣੀਆਂ ਜਿਹੜੀਆਂ ਅਸੀਂ ਲਾਅ ਬਣਾਵਾਂਗੇ ਜਿੱਦਾ ਹਿਮਾਚਲ ਗੁਜਰਾਤ ਔਰ ਉਤਰਾਖੰਡ ਨੇ ਬਣਾਇਆ ਇਹਦੀ ਤਰਜ਼ ਤੇ ਤੁਸੀਂ ਅਪਲਾਈ ਕਰੋ ਪਰਮਿਸ਼ਨ ਸਾਡੇ ਵੱਲੋਂ ਇੰਡਸਟਰੀ ਲਾਓ ਸਾਡੇ ਵੱਲੋਂ ਨਾਗਰਿਕ ਬਣੋ ਸਾਡੇ ਵੱਲੋਂ ਨੌਕਰੀਆਂ ਲਓ ਪਰ ਜਿਹੜਾ ਰੈਂਡਮਲੀ ਆਏ ਜਾਂਦੇ ਨੇ ਜਿੱਦਾਂ ਕੋਈ ਸਾਨੂੰ ਪਤਾ ਹੀ ਨਹੀਂਗਾ ਕਿ ਕਿੰਨਾ ਗੈਰ ਪੰਜਾਬੀ ਇੱਥੇ ਆ ਗਿਆ ਕਿਉਂਕਿ ਪੰਜਾਬ ਦੀ ਬਸੋਂ ਵਿਦੇਸ਼ਾਂ ਵਿੱਚ ਗਈ 70-75 ਲੱਖ ਪਰ ਇੱਥੇ ਮੈਨੂੰ ਲੱਗਦਾ ਕਿ ਅਗਲੇ ਇਸ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਸ਼ਿਫਟ ਹੁੰਦੀ ਦੀ ਸਾਡੀ ਉੱਧਰੋਂ ਇਧਰੋਂ ਬਾਹਰੋਂ ਸਾਡੇ 'ਚ ਤੇ ਮੇਰੇ ਖਿਆਲ 15-20 ਸਾਲ ਦੇ ਵਿੱਚ ਆ ਤੁਹਾਨੂੰ ਜ਼ੁਬਾਨ ਪੰਜਾਬੀ ਸਾਡੀ ਪੱਗ ਸਾਡਾ ਸੱਭਿਆਚਾਰ ਹੌਲੀ-ਹੌਲੀ ਮਾਈਨਸ ਹੋ ਜਾਊਗਾ ਔਰ ਅੰਤ 'ਚ ਮੈਂ ਕਹਿਣਾ ਚਾਹਣਾ ਹੁਣ ਤਿੰਨ ਮੁੱਦੇ ਹੋ ਗਏ ਚਾਰ ਜਿਹਦੇ 'ਚ ਭਗਵੰਤ ਮਾਨ ਤੇ ਬੀਜੇਪੀ ਦੀ ਇੱਕ ਰਾਏ ਹੈ ਸਭ ਤੋਂ ਪਹਿਲਾ ਮੁੱਦਾ ਇਹੀ ਆ ਮੈਂ ਕਹ ਮੈਂ ਕਿਹਾ ਕਿ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਬਣਨਾ ਚਾਹੀਦਾ ਭਗਵੰਤ ਮਾਨ ਕਹਿੰਦਾ ਕਿ ਨਹੀਂ ਬਣਨਾ ਚਾਹੀਦਾ ਜਿਹੜਾ ਮਰਜੀ ਆਵੇ ਸਾਡੀਆਂ ਨੌਕਰੀਆਂ ਨੇ ਸੋ ਜੁਆਇੰਟ ਆਪਰੇਸ਼ਨ ਹੋ ਗਿਆ ਨੰਬਰ 2 ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ ਸਾਡੀ ਧਰਤੀ ਅੰਦਰ ਕੁਸਕੇ ਕੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਧਰਤੀ ਤੇ ਇਹਨੇ ਕਟ ਅਲਾਉ ਕੀਤੀ ਇਹ ਨੰਬਰ 2 ਜੁਆਇੰਟ ਆਪਰੇਸ਼ਨ ਹੋ ਗਿਆ ਨੰਬਰ 3 ਸਾਡੇ ਨੌਜਵਾਨਾਂ ਨੂੰ ਐਨਐਸ ਸਿਲਾ ਕੇ ਡਿਬਰੂਗੜ੍ਹ ਬੀਜੇਪੀ ਸੈਂਟਰਲ ਗਵਰਨਮੈਂਟ ਤੇ ਭਗਵੰਤ ਮਾਨ ਦੇ ਹੁਕਮਾਂ ਨਾਲ ਉਹ ਨਜ਼ਰਬੰਦ ਕੀਤੇ ਲਿਜਾਏਗੇ ਅਸਾਮ ਵਿੱਚ ਇੱਕ ਜੁਆਇੰਟ ਆਪਰੇਸ਼ਨ ਹੋ ਗਿਆ ਚੌਥਾ ਮੈਂ ਕਹਿਣਾ ਵਾਂ ਕਿ ਪਾਕਿਸਤਾਨ ਨਾਲ ਸਾਡਾ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸੈਂਟਰਲ ਏਸ਼ੀਆ ਦੀ ਮਾਰਕੀਟਸ ਨੂੰ ਹਿੱਟ ਕੀਤਾ ਜਾ ਸਕੇ ਇੰਡਸਟਰੀ ਔਰ ਐਗਰੀਕਲਚਰ ਨੂੰ ਪ੍ਰੋਮੋਟ ਕਰਨਾ ਚਾਹੀਦਾ ਪਰ ਬੀਜੇਪੀ ਔਰ ਭਗਵੰਤ ਕਹਿੰਦੇ ਨੇ ਕਿ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹਦਾ ਮਤਲਬ ਹੈ ਕਿ ਇਹ ਉਹਨਾਂ ਦੇ ਜੁਆਇੰਟ ਸਟੇਟਮੈਂਟ ਹੈ ਔਰ ਜਦੋਂ ਭਗਵੰਤ ਮਾਨ ਨੇ ਗੱਲ ਚੱਕੀ ਮੇਰੀ ਫਰੀਦਕੋਟ ਤੋਂ 3 ਦਿਨ ਪਹਿਲਾਂ ਨਾਲ ਹੀ ਪ੍ਰ ਜੋ ਉਹ ਮੇਰੇ ਤੇ ਇਲਜ਼ਾਮ ਲੈਂਦਾ ਕੋਈ ਪ੍ਰਾਈਮ ਮਿੰਿਸਟਰ ਸਾਹਿਬ ਇਲਜ਼ਾਮ ਲਾ ਰਿਹਾ ਇਥੋਂ ਸਪਸ਼ਟ ਹੋ ਗਿਆ ਕਿ ਇਹ ਪੰਜਾਬ ਚ ਰਾਜ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਇਹ ਸਾਡੇ ਨਹੀਂਗੇ ਮੇਰੇ ਵੀਰੋ ਇਹ ਦਿੱਲੀ ਦੇ ਨਾਲ ਮਿਲੇ ਹੋਏ ਨੇ ਜੁਆਇੰਟਲੀ ਚਾਰ ਮੁੱਦੇ ਤੁਹਾਨੂੰ ਗਿਣਾਤੇ ਔਰ ਗੈਰ ਪੰਜਾਬੀਆਂ ਤੇ ਕਾਨੂੰਨ ਬਣਾਉਣ ਤੋਂ ਭਗਵੰਤ ਕਿਉਂ ਭੱਜਦਾ ਹੈ ਜਦ ਇਹੀ ਕਾਨੂੰਨ ਬਣਿਆ ਹੋਇਆ ਵਾ ਹਿਮਾਚਲ ਪ੍ਰਦੇਸ਼ ਵਿੱਚ ਇਹੀ ਕਾਨੂੰਨ ਬਣਿਆ ਹੋਇਆ ਵਾ ਉੱਤਰਾਖੰਡ ਵਿੱਚ ਇਹੀ ਕਾਨੂੰਨ ਬਣਿਆ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟ ਤੇ ਇਹਦੇ ਵਿੱਚ ਮੈਂ ਕੀ ਗੁਨਾਹ ਕਰਤਾ ਕੀ ਗਲਤ ਕਰ ਰਿਹਾ ਇਹ ਤਾਂ ਸਿਰਫ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਉਹ ਆਬਾਦੀ ਦਾ ਸੰਤੁਲਨ ਜਿਹੜਾ ਹਿੱਲ ਰਿਹਾ ਪੰਜਾਬ ਦਾ ਉਸ ਨੂੰ ਪ੍ਰੋਟੈਕਟ ਕਰਨ ਦੀ ਗੱਲ ਕੀਤੀ ਮੇਰਾ ਖਿਆਲ ਹੈ ਕਿ ਮੇਰੇ ਵੱਲੋਂ ਇਹ ਦਿੱਤੀ ਗਈ ਕਲੈਰੀਫਿਕੇਸ਼ਨ ਤਰਕਸ਼ੀਲ ਤਰੀਕੇ ਨਾਲ ਸਭ ਨੂੰ ਸਮਝ ਆ ਜੀਏ ਅਗਰ ਤੁਸੀਂ ਸੰਤੁਸ਼ਟ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀ ਆਇਡੈਂਟੀਟੀ ਪ੍ਰੋਟੈਕਟ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਵਰਲਡਵਾਈਡ ਸ਼ੇਅਰ ਕਰੋ ਔਰ ਦਿੱਲੀ ਦੇ ਕੌਂਟਰਸਟ ਤੱਕ ਪਹੁੰਚਾਓ ਕਿ ਜੇ ਤੁਸੀਂ ਬਣਾ ਸਕਦੇ ਹੋ ਕਾਨੂੰਨ ਆਪਣੇ ਸੂਬਿਆਂ ਦੀ ਪਛਾਣ ਨੂੰ ਬਚਾਉਣ ਲਈ ਤੇ ਅਸੀਂ ਵੀ ਬਣਾ ਸਕਦੇ ਹਾਂ ਮਾਝਲ ਪ੍ਰਦੇਸ਼ ਨੇ ਕਿਉਂ ਬਣਾਇਆ ਕਿਉਂਕਿ ਉੱਥੇ 5-7 10 ਬਿਗਿਆਂ ਦੇ ਗਰੀਬ ਆਦਮੀਆਂ ਦੇ ਬਾਗ ਸੀ ਤੇ ਟੂਰਿਸਟ ਹੋਂ ਦਾ ਨਾ ਦਿੱਲੀ ਬੰਬੇ ਕਲਕੱਤਾ ਤੋਂ ਉਹਨਾਂ ਨੇ ਸਾਰੇ ਬਾਗ ਖਰੀਦ ਲੈਣੇ ਸੀਗੇ ਉਹਨਾਂ ਹਿਮਾਚਲੀਆਂ ਨੂੰ ਆਪਣੇ ਬਾਗਾਂ ਵਿੱਚ ਗੁਲਾਮ ਬਣਾ ਕੇ ਨੌਕਰ ਬਣਾ ਲੈਣਾ ਸੀਗਾ بس ਇਹੀ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਪਲੀਜ਼ ਲੋ ਬਣਾਓ ਜੀ ਸੱਚੇ ਆਓ ਜੇ ਤੁਸੀਂ ਹਲੇ ਇੱਥੇ ਵੋਟਰ ਤੇ ਨੌਕਰੀ ਨਹੀਂ ਲੈਣਾ ਚਾਹੁੰਦੇ ਜੀ ਸੱਚੇ ਗੈਰ ਪੰਜਾਬੀ ਆਣ ਕੇ ਮਿਹਨਤ ਕਰਨ ਆਪਣੇ ਪਰਿਵਾਰ ਪਾਲਣ ਮੇਰੇ ਖਿਆਲ ਇਹਨਾਂੋਂ ਜ਼ਿਆਦਾ ਹੋਣਾ ਕਿਸੇ ਤਰੀਕੇ ਨਾਲ ਪ੍ਰੋਪਰ ਅਪਰੋਪਰੀਏਟ ਕਲੈਰੀਫਿਕੇਸ਼ਨ ਦੇ ਸਕਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸਾਰਿਆਂ ਦਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ